ਸਿੱਧੂ ਬਾਈ ਦੀ ਯਾਦਗਾਰ ਤੇ ਖੜੇ ਆ ਤੇ ਸਿੱਧੂ ਬਾਈ ਦੀ ਯਾਦਗਾਰ ਤੇ ਵੱਡਾ ਬਦਲਾਵ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਦੇਖ ਸਕਦੇ ਹੋ ਸਿੱਧੂ ਬਾਈ ਦੀ ਯਾਦਗਾਰ ਆ ਤੇ ਲੋਕ ਲਗਾਤਾਰ ਪਹੁੰਚ ਰਹੇ ਨੇ ਸਿੱਧੂ ਬਾਈ ਨੂੰ ਦੇਖਣ ਦੇ ਲਈ। ਕੋਈ ਆ ਰਿਹਾ ਤੇ ਕੋਈ ਜਾ ਰਿਹਾ। ਨੌਜਵਾਨ, ਬੱਚੇ, ਬਜ਼ੁਰਗ ਹਰ ਇੱਕ ਇੱਥੇ ਪਹੁੰਚ ਰਹੇ ਨੇ ਸਿੱਧੂ ਬਾਈ ਦੀ ਯਾਦਗਾਰ ਤੇ। ਤੇ ਬਦਲਾਵ ਤੁਹਾਨੂੰ ਦਿਖ ਹੀ ਰਿਹਾ ਹੈ ਕਿ ਸਿੱਧੂ ਬਾਈ ਦੇ ਪਿੱਛੇ ਜੋ ਕੰਧ ਆ ਹੋ ਚੁੱਕੀ ਹੈ, ਸ਼ੈੱਡ ਪੈ ਚੁੱਕਿਆ ਤੇ ਸਟੈਪ ਵੀ ਬਣ ਰਹੇ ਨੇ। ਦੇਖੋ, ਸਟੈਪ ਵੀ ਬਣ ਚੁੱਕੇ ਨੇ ਤੇ ਇਹ ਆ ਟਾਹਲੀ ਜਿਹੜੀ ਸਿੱਧੂ ਬਾਈ ਨੇ ਆਪਣੇ ਹਨਾ ਗੀਤਾਂ ਦੇ ਵਿੱਚ ਬੋਲੀ ਸੀ ਤੇ ਨਾਲੇ ਬਾਈ ਦਾ ਯਾਦਗਾਰ ਬਣਿਆ। ਤੇ ਇੱਧਰ ਕੰਮ ਚੱਲ ਰਿਹਾ ਜੀ, ਚਾਰੇ ਪਾਸੇ ਚਾਰ ਦੀਵਾਰੀ ਹੋ ਚੁੱਕੀ ਆ। ਟਰੈਕਟਰ ਦੇਖੋ, ਟਰਾਲੀਆਂ 5911 ਟਰਾਲੀ ਤੇ ਲਿਖਿਆ ਹੋਇਆ। ਟਰੈਕਟਰ ਟਰਾਲੀਆਂ ਇੱਥੇ ਲੱਗੀਆਂ ਹੋਈਆਂ ਨੇ, ਜੇਸੀਬੀ ਮਸ਼ੀਨ ਲੱਗੀ ਹੋਈ ਆ। ਮਿੱਟੀ ਨੂੰ ਪੱਟ-ਪੱਟ ਕੇ ਬਾਹਰ ਲਿਜਾਇਆ ਜਾ ਰਿਹਾ ਕਿ ਯਾਦਗਾਰ ਤੇ ਕੁਝ ਨਾ ਕੁਝ ਬਦਲਾਵ ਕੀਤਾ ਜਾ ਰਿਹਾ। ਇੱਧਰ ਦੇਖ ਸਕਦੇ ਹੋ ਚਾਰ ਦੀਵਾਰੀ ਹੋ ਚੁੱਕੀ ਆ ਹਨਾ, ਸਟੀਲ ਦੇ ਆ ਲੋਹੇ ਦਾ ਵੈਲਡਿੰਗ ਕੀਤਾ ਜਾ ਰਿਹਾ, ਚਾਰ ਦੀਵਾਰੀ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਲਗਾਤਾਰ ਲੋਕ ਆ ਰਹੇ ਨੇ ਹਨਾ, ਕੋਈ ਆ ਰਿਹਾ, ਕੋਈ ਜਾ ਰਿਹਾ। ਸਾਹਮਣੇ ਦੇਖੋ, ਤੁਸੀਂ ਦੇਖ ਸਕਦੇ ਹੋ ਗੱਡੀਆਂ, ਮੋਟਰਸਾਈਕਲ, ਕਾਰਾਂ, ਹਰ ਇੱਕ ਨੌਜਵਾਨ, ਬਜ਼ੁਰਗ ਇੱਥੇ ਪਹੁੰਚ ਰਹੇ ਨੇ ਯਾਦਗਾਰ ਤੇ ਦੇਖਣ ਦੇ ਲਈ ਸਿੱਧੂ ਬਾਈ ਦੀ ਯਾਦਗਾਰ ਨੂੰ ਹਨਾ। ਤੇ ਹਰ ਦਿਨ ਇਸੇ ਤਰ੍ਹਾਂ ਇੱਥੇ ਲੋਕ ਆਉਂਦੇ ਨੇ। ਤੇ ਵੱਡੀ ਗੱਲ ਇਹ ਹੈ ਕਿ ਸਿੱਧੂ ਬਾਈ ਦੀ ਯਾਦਗਾਰ ਤੇ ਇੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ। ਰੋਜ਼ਗਾਰ ਦੇਖ ਸਕਦੇ ਹੋ ਤੁਸੀਂ, ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ, ਫੋਟੋਆਂ, ਸਟਿੱਕਰ, ਟੀ-ਸ਼ਰਟਾਂ, ਸ਼ਰਟਾਂ, ਛੱਲੇ, ਹਰ ਇੱਕ ਚੀਜ਼ ਇੱਥੇ ਮਿਲਦੀ ਹੈਗੀ। ਆਹ ਦੇਖ ਸਕਦੇ ਹੋ ਇਹ ਸਿੱਧੂ ਬਾਈ ਦੀ ਯਾਦਗਾਰ ਆ ਤੇ ਤੁਹਾਨੂੰ ਉੱਧਰ ਵੀ ਲੈ ਕੇ ਚੱਲਾਂਗੇ ਹਵੇਲੀ ਵੱਲ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਸਭ ਤੱਕ ਵੀਡੀਓ ਪਹੁੰਚਾਈ ਜਾ ਸਕੇ ਕਿ ਸਿੱਧੂ ਬਾਈ ਦੀ ਯਾਦਗਾਰ ਤੇ ਵੱਡਾ ਬਦਲਾਵ ਦੇਖਣ ਨੂੰ ਮਿਲ ਰਿਹਾ। ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਇੱਥੇ ਬਦਲਾਵ ਦੇਖਣ ਨੂੰ ਮਿਲੇਗਾ ਸਿੱਧੂ ਬਾਈ ਦੀ ਯਾਦਗਾਰ ਤੇ। ਦੇਖ ਸਕਦੇ ਹੋ ਜੇਸੀਬੀ ਦੇ ਨਾਲ ਟਰੈਲੀ ਦੇ ਵਿੱਚ ਮਿੱਟੀ ਭਰੀ ਜਾ ਰਹੀ ਹੈ ਤੇ ਮਿੱਟੀ ਬਾਹਰ ਲੈ ਕੇ ਜਾਈ ਜਾ ਰਹੀ ਹੈ। ਤੇ ਅੰਦਰ ਕੀ ਬਣੇਗਾ ਇਹ ਤੁਹਾਨੂੰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ ਕਿ ਸਿੱਧੂ ਬਾਈ ਦੀ ਯਾਦਗਾਰ ਤੇ ਬਹੁਤ ਵੱਡਾ ਬਦਲਾਵ ਹੋਣ ਜਾ ਰਿਹਾ। ਦੇਖ ਸਕਦੇ ਹੋ ਲੋਕ ਖੜ ਖੜ ਕੇ ਸਿੱਧੂ ਬਾਈ ਨੂੰ ਧਿਆਨ ਨਾਲ ਦੇਖ ਰਹੇ ਨੇ ਹਨਾ। ਦੇਖੋ ਲੇਡੀਜ਼, ਨੌਜਵਾਨ, ਬਜ਼ੁਰਗ ਆ ਰਹੇ ਨੇ, ਫੋਟੋਆਂ ਕਰਵਾ ਰਹੇ ਨੇ। ਤੇ ਇੱਧਰ ਟਾਹਲੀ ਆ, ਜਿਸ ਟਾਹਲੀ ਦੀ ਹਮੇਸ਼ਾ ਸਿੱਧੂ ਬਾਈ ਗੱਲ ਕਰਦਾ ਸੀ। ਤੇ ਲਗਾਤਾਰ ਲੋਕ ਆਈ ਜਾ ਰਹੇ ਨੇ। ਦੇਖੋ ਬਜ਼ੁਰਗ, ਦੇਖੋ ਮਾਤਾ ਬਜ਼ੁਰਗ ਦੇਖ ਸਕਦੇ ਹੋ, ਸਿੱਧੂ ਬਾਈ ਨੂੰ ਪਿਆਰ ਕਰਨ ਵਾਲੇ ਨੇ ਜੀ ਇਹ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਸਤਿ ਸ਼੍ਰੀ ਅਕਾਲ।